ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ ਤਾਜੀ ਸੂਈ ਵੀ, ਇੱਕ ਬਈ ਮੱਝ ਆ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਿਹਾ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਦੂਜਾ ਸੂਆ ਸੂਈ ਹੈ ਜੀ ਇਹ। ਇਹਨੂੰ ਸੱਤ ਦਿਨ ਹੋ ਗਏ ਜੀ ਸੂਈ ਨੂੰ।
ਠੀਕ ਆ, ਬੱਚਾ ਕੀ ਹੈ ਮਗਰ?
ਅ- ਬੱਸੀ ਹੈ ਜੀ ਆ।
ਬੱਚੀ ਹੈ, ਬੱਚੀ ਚੰਗੀ ਹੈ ਨਾ?
ਹਾਂਜੀ, ਬੱਸੀ ਪੂਰੀ ਵਧਗਾ।
ਠੀਕ ਆ, ਕਿੰਨੇ ਕੁ ਬੌਲੇ ਤੇ ਹੁਣ?
ਬੋਲਾ ਬਾਰਾਂ ਲੀਟਰ ਤਿਆਰ ਆ ਜੀ, ਨਵਾਂ ਤਿਆਰ ਆ, ਚੋ ਕੇ ਲੈ ਜੇ ਅਗਲਾ ਦੋ ਡੰਗ।
ਨੈਟ ਤਿਆਰ ਆ ਬਾਈ? ਠੀਕ ਆ, ਬਾਰਾਂ ਲੀਟਰ ਜਿਹੜਾ ਬੋਲਾ ਨੈਟ ਤਿਆਰ ਆ।
ਹਾਂ ਹੂੰ
ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ ਬਾਈ, ਤੇ ਠੰਡੀ ਸੀਲ ਆ ਬਾਈ।
ਹਾਂ, ਠੰਡੀ ਸੀਲ,
ਠੀਕ ਆ, ਤੋਰਾ ਧਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਪੂਰੀ ਵਧੀਆ ਜੀ, ਇੱਕ ਨੰਬਰ ਆ।
ਇੱਕ ਨੰਬਰ ਆ ਗਈ।
ਚੋ ਕੇ ਅਗਲਾ ਦੀ ਪੂਰੀ ਚਵਾ ਚੋ ਕੇ ਹੋਰ ਦੱਸ।
ਠੀਕ ਆ, ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਫੂਟ ਫੁੱਲ ਆਊਗੀ।
ਹਾਂ, ਗਰਮੀ ਜਮਾ ਨਹੀਂ ਮੰਨਦੀ। ਬਾਕੀ ਬਹਿ ਡਾਂਗਾ ਮਗਰ ਬੱਸੀ ਆ।
ਸਹੀ ਗੱਲ ਆ ਬਾਈ।
ਹਾਂ, ਮੁੱਲ ਇਹਦਾ ਜੀ ਚਾਲੀ ਤੇ ਇੱਕ।
ਤੇ ਮੁੱਲ ਕੀ ਆ ਬਾਈ ਇਹਦਾ? ਇਕਤਾਲੀ ਹਜ਼ਾਰ ਰੁਪਿਆ, ਮਾਨਤਾਨ ਹੋ ਜੂ।
ਹਾਂਜੀ ਹਾਂ, ਮਾਨਤਾਨ ਕਰ।
ਠੀਕ ਆ, ਇਕਤਾਲੀ ਹਜ਼ਾਰ ਰੁਪਿਆ ਮੁੱਲ ਆ ਬਾਈ।
ਬਾਕੀ ਐ ਬੈਠ ਲੇਵੇ ਲੂਵੇ ਨੂੰ ਦੁੱਧ ਪੰਦਰਾਂ ਲੀਟਰ ਦੇ ਦੂ ਬੈਠ ਦੀ।
ਸਹੀ ਗੱਲ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂ, ਬਾਰਾਂ ਲੀਟਰ ਦੁੱਧ ਤਿਆਰ ਆ ਬਾਈ।
ਹਾਂ, ਬਾਰਾਂ ਲੀਟਰ ਦੁੱਧ ਤਿਆਰ ਆ ਹੁਣ।
ਥਣ ਲੇਵਾ ਬੜਾ ਕਮਾਲ ਦਾ, ਬੱਚਾ ਮਗਰ ਬੱਚੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਾਈ। ਚੰਗੀ ਆ ਬਾਈ ਬੜ, ਮੁੱਲ ਵੀ ਜਾਇਜ਼ ਆ। ਅੱਗੇ ਬਾਈ ਦੋ ਨੰਬਰ ਮੱਝ ਕਿਹੜਾ?
ਝੋਟੀ ਆ ਜੀ ਇਹ ਦੂਜਾ ਸੂਆ।
ਦੂਜਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ, ਇਹ ਲੈ ਜੂ ਜੀ ਸੱਤ ਅੱਠ ਦਿਨ ਹਜੇ।
ਕੀ ਰਿਕਾਰਡ ਆ ਦੁੱਧ ਦਾ?
ਇਹ ਪਹਿਲੇ ਸੂਏ ਜੀ ਬਾਰਾਂ ਲੀਟਰ ਦੁੱਧ ਦਿੱਤਾ ਨੇ, ਐਰਕੀ ਦੁੱਧ ਦੇਊ ਇਹ ਚੌਦਾਂ ਲੀਟਰ।
ਬਾਰਾਂ ਲੀਟਰ। ਆਰਡਰ ਬਹੁਤ ਚੰਗਾ, ਕੱਲਾ ਕੱਲਾ ਲੈ ਵੱਡੀ ਗੱਲ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਗਾਂ ਕੀ ਆ, ਲੈ ਲੈ ਕੋਈ ਵਾਸਤਾ ਹੀ ਨਹੀਂ। ਲੈ ਨਹੀਂ, ਮੈਂ ਸਾਂ ਟੱਕਰਾਂ ਮਾਰਦੇ ਗੇੜੇ ਦਿੰਦੀਆਂ। ਲੈ ਲੈ
ਮੈਂ ਕਹਿੰਦਾ ਬਈ ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਕੱਲਾ ਕੱਲਾ ਥਣ ਮੁੱਠੀ ਵਾਲਾ, ਪੂਰੀ ਵਿੱਥੀ ਤੇ ਪੀੜੀ ਦੇ ਪਾਏ ਵਰਗੇ ਥਣ।
ਦੂਜੇ ਸੂਆ ਕੱਦ ਕੁੱਦ ਪੂਰਾ ਐ, ਕਿਸੇ ਪਾਸੋਂ ਸਾਰੀ ਕਾਲੀ ਆ।
ਸਹੀ ਗੱਲ ਆ ਬਈ, ਕੱਦ ਵੱਡ ਚੰਗਾ, ਫੇਸ ਵਾਲਾ।
ਹਾਂ, ਦੁੱਧ ਕੱਢੂ ਚੌਦਾਂ ਲੀਟਰ ਝੋਟੀ, ਚੌਦਾਂ ਪੰਦਰਾਂ ਲੀਟਰ।
ਠੀਕ ਆ, ਹੂੰ ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਹੂੰ
ਕੱਦ ਵੱਡ ਚੰਗਾ, ਦੁੱਧ ਚੰਗਾ ਪਰੂ, ਦੁੱਧ ਦਾ ਪਿਛਲੇ ਸੂਏ ਦਾ ਰਿਕਾਰਡ ਵੀ ਚੰਗਾ।
ਹਜੇ ਲੈ ਜੂ ਦਸ ਦਿਨ ਲੈ ਜੂ।
ਹਜੇ ਬਈ ਕੱਚੀ ਕੱਚੀ ਆ, ਦਸ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ।
ਹਾਂ
ਫੁੱਲ ਰਾਜੀ ਆ, ਕੱਦ ਵੱਡ, ਥਣ ਲੇਵਾ ਚੰਗਾ, ਫੇਸ ਬਿਊਟੀ ਵੀ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ ਬਈ।
ਆ ਜਾ। ਬਾਕੀ ਮੂੰਹ ਮਾ ਦੇਖ ਮੈਂ ਝੋਟੀ ਦਾ। ਹਾਂ, ਮੂੰਹ ਮਾ ਦੇਖ।
ਹਾਂ, ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਜੀ ਇਹਦਾ ਬਸ ਪੂਰਾ ਲੱਖ ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ ਬਸ।
ਠੀਕ ਆ, ਲੱਖ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, ਬਾਕੀ ਮੂੰਹ ਮਾ ਦੇਖ ਝੋਟੀ ਦੇ ਮਗਰੋਂ ਐ ਦੇਖ ਲੈ ਵੀ ਤੇ ਇੱਧਰੋਂ ਤੁਰਦਾ ਮਗਰੋਂ ਦੇਖ ਝੋਟੀ, ਲੇਵਾ ਲੂਵਾ ਬੜਾ ਖੁੱਲਾ ਗਾ ਝੋਟੀ ਦਾ।
ਸਹੀ ਗੱਲ ਆ, ਫੇਸ ਬਹੁਤ ਚੰਗਾ ਹਨਾ, ਸਿੰਗ ਸੁੰਗ ਬਹੁਤ ਚੰਗਾ ਬਈ।
ਹਾਂ, ਫੇਸ ਮੂੰਹ ਦੇ ਸਿੰਘ ਸੁੰਗ ਐ, ਕੱਦ ਕੁੱਦ ਕੋਈ ਐ ਨਹੀਂ ਨਿੱਕੀ ਜਿਹੀ ਨਹੀਂ।
ਹਾਂ ਸਹੀ ਗੱਲ ਆ, ਬਾਕੀ ਤੋਰਾ ਤਾਰਾ ਵੀ ਚੰਗਾ ਹਨਾ, ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਚੰਗੀ ਆ ਝੋਟੀ ਸੁਨੱਖੀ ਆ ਬਈ, ਰਾਜੀ ਰੂਜੀ ਫੁੱਲ।
ਹਾਂ, ਮਗਰੋਂ ਦੇਖ ਝੋਟੀ ਐ, ਲੇਵਾ ਲੂਵਾ ਦੇਖ ਝੋਟੀ। ਹਾਂ ਹੂੰ ਠੰਡੀ ਬਹੁਤ ਆ, ਥਾਂ ਨਾਲ ਦੀ ਇੱਕ ਤਰ੍ਹਾਂ ਦੀ ਐ ਵੀ ਐ ਨਹੀਂ ਵੀ ਤੋੜ ਤੱਪ ਕਰੂਗੀ, ਕਿਵੇਂ ਮਰਜੀ ਲੈ ਲੈ ਭੋਰਾ ਹੀ ਨਹੀਂ ਲੈ ਲੈ ਨਾ ਜਮਾ ਹੀ ਨਹੀਂ।
ਹਾਂ ਸਹੀ ਗੱਲ ਆ ਬਈ। ਹੂੰ ਹਾਂ ਸਹੀ ਗੱਲ ਆ, ਹੈਲਦੀ ਤਾਂ ਕਰਮ ਵਾਲੀ ਹੈ ਹੀ ਨਹੀਂ ਬਾਈ, ਕਿਆ ਬਾਤ ਆ।
ਇਹ ਤਾਂ ਪੂਰਾ ਫੁੱਲ ਚੱਡਾ ਬਣਾ ਕੇ ਨਾ ਫੇਰ ਸੁਣਾ।
ਅੱਛਾ ਕੱਚੀ ਆ ਹਜੇ ਹਨਾ।
ਕੱਚੀ ਆ। ਹਾਂ ਲੈ ਨਹੀਂ ਪਸ਼ੂ ਹੱਥ ਹੀ ਨਹੀਂ ਲਾਉਣ ਦਿੰਦਾ।
ਹੂੰ ਸਹੀ ਹੈ, ਨਹੀਂ ਲਵਾਉਂਦਾ, ਸਹੀ ਗੱਲ ਆ,
ਹਾਂ, ਲੈ ਕੱਦ ਕੁੱਦ ਦੇਖ ਕਿਵੇਂ ਆ ਦੇ ਮੇਰੇ ਬਰਾਬਰ ਆ ਲੈ।
ਸਹੀ ਗੱਲ ਆ ਬਾਈ।
ਹਾਂ ਹਾਂ।
ਓਕੇ ਆ ਬਾਈ, ਬੈਡ ਵੀ ਚੰਗੀ ਆ, ਤਾਜੀ ਸੂਈ, ਅਡਰ ਚੰਗਾ, ਥਣ ਚੰਗਾ। ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।